Samrala ਦੇ ਕੁਝ ਪੱਤਰਕਾਰਾਂ ਤੇ ਮਾਮਲਾ ਦਰਜ ਕੀਤਾ ਪੁਲਿਸ ਨੇ। ਇਹ ਮਾਮਲਾ ਇੰਨਾ ਭਖ ਗਿਆ ਕਿਉਂਕਿ ਪੱਤਰਕਾਰਾਂ ਨੇ ਇੱਕ ਕਵਰੇਜ ਕੀਤੀ ਸੀ ਪ੍ਰਵਾਸੀਆਂ ਨੂੰ ਲੈ ਕੇ, ਨਿਹੰਗ ਜਥੇਬੰਦੀਆਂ ਦੀਆਂ ਬਾਈਟਾਂ ਕੀਤੀਆਂ ਸੀ। ਉਸ ਤੋਂ ਬਾਅਦ ਪੁਲਿਸ ਨੇ ਉਲਟਾ ਪੱਤਰਕਾਰਾਂ ਤੇ ਪਰਚਾ ਦਰਜ ਕਰਤਾ ਔਰ samrala ਦੇ ਸਰਕਾਰੀ ਦਫ਼ਤਰ ਦੇ SDM ਦੇ ਦਫ਼ਤਰ ਦੇ ਵਿੱਚ ਜਿੰਨਾ ਪੱਤਰਕਾਰ ਭਾਈਚਾਰਾ, ਕਿਸਾਨ ਜਥੇਬੰਦੀਆਂ ਦੇ ਆਗੂ ਹੈ, ਵਕੀਲ ਭਾਈਚਾਰਾ, ਉਹ ਉੱਥੇ ਧਰਨਾ ਦੇ ਕੇ ਬਹਿ ਗਏ ਨੇ ਕਿ ਜਿਹੜੀ ਪ੍ਰੈਸ ਦੀ ਆਜ਼ਾਦੀ ਤੇ ਜਿਸ ਤਰ੍ਹਾਂ ਦੇ ਨਾਲ ਪੁਲਿਸ ਨੇ ਹਮਲਾ ਕੀਤਾ, ਪੁਲਿਸ ਨੇ ਪਰਚਾ ਦਰਜ ਕੀਤਾ, ਇਹ ਨਿੰਦਣਯੋਗ ਹੈ। ਮੇਰੇ ਨਾਲ ਪੱਤਰਕਾਰ ਭਾਈਚਾਰਾ ਵੀ ਹੈ। ਇਹ ਪੂਰਾ ਮਾਮਲਾ ਕੀ ਹੈ? ਕਿਉਂਕਿ ਮੈਂ ਸਾਹਮਣੇ ਬੋਰਡ ਦੇਖ ਰਿਹਾ ਕਿ ਪ੍ਰੈਸ ਲੋਕਤੰਤਰ ਦਾ ਚੌਥਾ ਥੰਮ੍ਹ ਹੈ, ਇੱਦਾਂ ਦੇ ਤੁਸੀਂ ਬੋਰਡ ਲਾਏ ਨੇ। ਇਹ ਪੂਰਾ ਮਾਮਲਾ ਕੀ ਹੈ? ਇਹ ਮਾਮਲੇ ਦੇ ਵਿੱਚ ਪੱਤਰਕਾਰਾਂ ਦੇ ਪਰਚਾ ਕਿਉਂ ਦਰਜ ਕੀਤਾ ਗਿਆ samrala ਦੇ ਪੱਤਰਕਾਰਾਂ ਦੇ? ਤੁਹਾਡੀ ਪੁਲਿਸ ਦੇ ਉੱਚ ਅਧਿਕਾਰੀਆਂ ਨਾਲ ਗੱਲ ਹੋਈ? ਇਹ ਮਾਮਲਾ ਕਵਰੇਜ ਨੂੰ ਲੈ ਕੇ ਹੈ?
ਗੱਲ ਇਹ ਹੈ ਜੀ, ਮੇਰੀ ਗੱਲ ਨਹੀਂ ਹੋਈ। ਸਾਡੇ ਸਥਾਨਕ ਜਿਹੜੇ ਨੇਤਾ ਨੇ ਗਰੇਵਾਲ ਜੀ ਤੇ ਹੋਰ, ਇਹ ਐਸਐਸਪੀ ਸਾਹਿਬ ਨੂੰ ਮਿਲੇ ਸੀ। ਔਰ ਕਮਾਲ ਦੀ ਗੱਲ ਇਹ ਹੈ, ਇੱਕ ਪਾਸੇ ਤਾਂ ਗੱਲ ਚੱਲ ਰਹੀ ਹੈ ਵੀ ਇਹਨੂੰ ਸ- ਖਤਮ ਕਰ ਦਿੰਦੇ ਆ, ਦੂਜੇ ਪਾਸੇ ਧਾਰਾ ਤਿੰਨ ਸੌ ਸੱਤ ਲਾ ਦਿੱਤੀ ਗਈ, ਜਿਸ ਕਰਕੇ ਇੱਕਦਮ ਲੋਕਾਂ ਵਿੱਚ ਜੋਸ਼ ਵੀ ਆਇਆ ਤੇ ਗੁੱਸਾ ਵੀ ਆਇਆ। ਦੂਜੀ ਗੱਲ ਇਹ ਹੈ ਕਿ ਤੁਸੀਂ ਇੱਕ ਗੱਲ ਦੱਸੋ ਵੀ ਇੱਕ ਬੰਦਾ ਸ਼ਰੇਆਮ ਬੋਲ ਰਿਹਾ ਹੈ, ਆਪਣਾ ਬਿਆਨ ਦੇ ਰਿਹਾ, ਉਹਦਾ ਚਿਹਰਾ ਦੇਖੋ ਵੀ ਉਹ ਦਬਾਅ ਚੱਲਦੇ ਰਿਹਾ। ਨਾਲੇ ਉਹ ਕੋਈ ਬੱਚਾ ਹੈ ਜਿਹਨੂੰ ਮਤਲਬ ਕਿ ਅਸੀਂ ਕੁਹਾ ਲਵਾਂਗੇ ਜਾਂ ਕੋਈ ਬੰਦਾ ਕੁਹਾ ਲਏਗਾ। ਉਹ ਜੋ ਕਹਿ ਰਿਹਾ ਹੈ, ਉਹ ਬਿਲਕੁਲ ਆਪਣੇ ਮੂੰਹ ਨਾਲ, ਆਪਣੇ ਸਮਝ ਨਾਲ, ਆਪਣੀ ਹੋਸ਼ ਨਾਲ ਔਰ ਆਪਣੇ ਉਹਦੇ ਚਿਹਰੇ ਦੇ ਭਾਵ ਦੇਖੋ ਆ, ਕਹਿ ਰਿਹਾ ਹੈ। ਔਰ ਉਹ ਜੇ ਲੱਗ ਵੀ ਗਿਆ ਤਾਂ ਉਹਦਾ ਕੀ ਹੈ? ਚਾਹੀਦਾ ਤਾਂ ਅਸੀਂ ਕੇਸ ਉਸ ਤੇ ਹੁੰਦਾ ਜੇ ਉਹਨੇ ਗਲਤ ਬੋਲਿਆ ਤਾਂ, ਤੇ ਬਜਾਏ ਇਸ ਦੇ ਕਿ ਇਹ ਕੇਸ ਦਰਜ ਕਰਤਾ ਗਿਆ ਵੀ ਉਹਨੂੰ ਕੋਲ ਕੁਹਾਇਆ ਗਿਆ। ਇਹ ਤਾਂ ਪੱਤਰਕਾਰਤਾ ਨੂੰ ਦਬਾਉਣ ਵਾਲੀ ਗੱਲ ਹੈ। ਮੈਂ ਸਮਝਦਾ ਜੀ ਸਾਡਾ ਵੀ ਕਸੂਰ ਹੈ ਕਿ ਅਸੀਂ ਪੁਲਿਸ ਦੀ ਹਰ ਗੱਲ ਮੰਨੀ ਜਾਂਦੇ ਹਾਂ। ਅਸੀਂ ਪੁਲਿਸ ਦੇ ਪੁਲਿਸ ਮੁਕਾਬਲਿਆਂ ਦਾ, ਝੂਠੇ ਪੁਲਿਸ ਮੁਕਾਬਲਿਆਂ ਦਾ ਜਾਂ ਹੋਰ ਅਹ, ਬੜੀਆਂ ਚੀਜ਼ਾਂ ਦਾ ਕੋਈ ਚੈੱਕ ਨਹੀਂ ਕਰਦੇ। ਪੱਤਰਕਾਰਾਂ ਨੂੰ ਚਾਹੀਦਾ ਇਹ ਹੈ ਕਿ ਹਰ ਜ- ਘਟਨਾ ਦੀ ਜਾਂਚ ਕਰਨ, ਦੂਜਾ ਪੱਖ ਵੀ ਦੇਖਣ, ਉਹ ਵੀ ਪੱਖ ਲੱਖਾਂ ਲੋਕਾਂ ਸਾਹਮਣੇ ਲਿਆਉਣ, ਤਾਂ ਕਿ ਪੁਲਿਸ ਨੂੰ ਨਾ ਲੱਗੇ ਕਿ ਪੱਤਰਕਾਰ ਡਰਾਕਲ ਨੇ। ਦੂਜੀ ਗੱਲ ਇਹ ਹੈ ਵੀ ਅਸੀਂ ਇਹ ਸਮਝਦੇ ਹਾਂ ਕਿ ਇਹ ਇਕੱਲਾ ਮਤਲਬ ਕਿ ਦੋ ਪੱਤਰਕਾਰ ਤੇ ਨਹੀਂ ਹੈ, ਇਹ ਸਿਸਟਮ ਜਿਹਾ ਬਣ ਰਿਹਾ ਕਿ ਪੰਜਾਬ ਭਰ ਵਿੱਚ ਪੁਲਿਸ ਪੱਤਰਕਾਰਾਂ ਨੂੰ ਦਬਾਉਣ ਦੀ ਕੋਸ਼ਿਸ਼ ਕਰ ਰਹੀ ਹੈ ਔਰ ਇਹ ਗੱਲ ਪੱਤਰਕਾਰ ਬਰਦਾਸ਼ਤ ਨਹੀਂ ਕਰਨਗੇ। ਇਹ ਅਸੀਂ ਕਿਸੇ ਵੀ ਕੀਮਤ ਤੇ ਬਰਦਾਸ਼ਤ ਨਹੀਂ ਕਰਾਂਗੇ।
ਮੇਰੇ ਮੇਰੇ ਨਾਲ ਪ੍ਰੈਸ ਕਲੱਬ ਦੇ ਵੱਡੇ ਆਗੂ ਨੇ, ਗੋਪਾਲ ਜੀ ਨੇ। ਗੋਪਾਲ ਜੀ, ਮੈਂ ਤੁਹਾਨੂੰ ਸੁਣ ਰਿਹਾ ਸੀ, ਪੱਤਰਕਾਰ ਬਾਈਟ ਕਰਨ ਜਾਂਦੇ ਨੇ ਇੱਕ ਜਥੇਬੰਦੀ ਦੀ, ਹੈ ਨਾ, ਉਹ ਪ੍ਰਵਾਸੀਆਂ ਨੂੰ ਲੈ ਕੇ, ਉਲਟਾ ਪੁਲਿਸ ਪੱਤਰਕਾਰ ਤੇ ਪਰਚਾ ਦਰਜ ਕਰ ਦਿੰਦੀ ਹੈ। ਇਹ ਪੂਰਾ ਮਾਮਲਾ ਇਦਾਂ ਹੋਇਆ ਕਿਉਂ?
ਕਦੇ ਸੈਂਤੀ ਸਾਲ ਦੇ ਇਤਿਹਾਸ 'ਚ ਕਦੇ ਨਹੀਂ ਹੋਇਆ ਜੀ। ਅਸੀਂ ਸਾਰਿਆਂ ਦੀਆਂ ਖਬਰਾਂ ਲਾਉਂਦੇ ਹਾਂ ਤੇ ਲੋਕ ਸਾਨੂੰ ਟੈਲੀਫੋਨ ਤੇ ਵੀ ਲਿਖਾ ਦਿੰਦੇ ਆ। ਇਹ ਇੱਕ ਵਿਸ਼ਵਾਸ ਬਹੁਤ ਵਧੀਆ ਪੱਤਰਕਾਰਾਂ ਦਾ ਤੇ ਸਮਾਜ ਦਾ ਬਣਿਆ ਹੋਇਆ। ਅਸੀਂ ਉਹਨਾਂ ਦੀ ਆਵਾਜ਼ ਹੈ। ਇਹ ਆਵਾਜ਼ ਦਵਾਉਣ ਵਾਸਤੇ ਇਹਦੇ ਪਿੱਛੇ ਕੋਈ ਚਾਲ ਹੈ।
ਜਿਹੜੀ ਗੱਲ ਦੀ ਉਹ ਰੌਲਾ ਪਾ ਰਹੇ ਆ ਕਿ ਉਹ ਉਸ ਚੈਨਲ ਤੇ ਤਾਂ ਖਬਰ ਵੀ ਨਹੀਂ ਚੱਲੀ, ਪ੍ਰਕਾਸ਼ਿਤ ਵੀ ਨਹੀਂ ਹੋਈ, ਜ਼ਿੰਮੇਵਾਰੀ ਨਾਲ ਕੱਟ ਕੇ ਵਾਈਟ ਲੱਗੀ ਹੈ। ਇਸ ਦੇ ਵਿੱਚ ਕੋਈ ਨਾ ਕੋਈ ਜ਼ਰੂਰ ਪਿੱਛੇ ਕੋਈ ਕਾਂਡ ਹੈ। ਅਸੀਂ ਇਸੇ ਵਾਸਤੇ ਲੋਕਾਂ ਦੀ ਕਚਹਿਰੀ 'ਚ ਆਏ ਹਾਂ ਕਿ ਵੀ ਦੱਸੋ, ਜਦੋਂ ਤੁਹਾਡੇ ਤੇ ਕੋਈ ਗੱਲ ਹੋਵੇ, ਤੁਹਾਡਾ ਕੋਈ ਮੁੱਦਾ ਹੋਵੇ, ਅਸੀਂ ਉਹਨੂੰ ਕਿੱਦਾਂ ਸੱਚ ਮੰਨੀਏ? ਤੁਹਾਡਾ ਕਿਹਾ ਸੱਚ ਮੰਨੀਏ, ਪ੍ਰੈਸ ਨੋਟ ਮੰਨੀਏ, ਜਾਂ ਕਹੇ ਨੂੰ ਬਾਅਦ 'ਚ ਮੁੱਕਰਿਆ ਮੰਨੀਏ, ਜਾਂ ਕਹਿ ਕੇ ਰੋਕਣ ਨੂੰ ਮੰਨੀਏ? ਇਸ ਕਰਕੇ ਇਹ ਮੁੱਦਾ ਸਭ ਨਾਲੋਂ ਵੱਧ ਸਾਡੀ ਇੱਥੇ ਪੱਤਰਕਾਰ ਭਾਈਚਾਰਾ, ਸਾਰੀਆਂ ਕਿਸਾਨ ਯੂਨੀਅਨਾਂ, ਸਾਰੀਆਂ ਸਿਆਸੀ ਪਾਰਟੀਆਂ, ਸਾਰੀਆਂ ਅਕਾਲੀ ਦਲ, ਕਾਂਗਰਸ, ਕਾਮਰੇਡ ਸਾਰੇ ਆਏ ਨੇ। ਔਰ ਉਸ ਤੋਂ ਬਾਅਦ ਇਹ ਹੈ ਕਿ ਸ਼ਿਵ ਸੈਨਾ ਦੇ ਜਿੰਨੇ ਵਰਕਰਸ ਹੈ ਤੇ ਇੱਥੋਂ ਸਾਡੀ ਬਾਰ ਐਸੋਸੀਏਸ਼ਨ ਹੈ ਜਿਹੜੀ, ਉਹਨੇ ਸਭ ਤੋਂ ਐਡਾ ਵੱਡਾ ਸਟੈਂਡ ਸ਼ਾਇਦ ਪ੍ਰੈਸ ਸਾਰੇ ਪੰਜਾਬ 'ਚ ਨਾ ਕਿਸੇ ਨੇ ਲਿਆ ਹੋਵੇ ਕਿ ਆਪਣਾ ਬੁੱਧਵਾਰ ਨੂੰ ਅੱਜ ਫੈਮਿਲੀ ਕੋਰਟ ਦਾ ਦਿਨ ਹੋਵੇ, ਅੱਜ ਅੱਧੀ ਦੇ ਦਿਨ ਦਾ ਪ੍ਰੋਗਰਾਮ ਆਪਣਾ ਸਸਪੈਂਡ ਕੀਤਾ।
ਗੋਪਾਲ ਜੀ, ਤੁਸੀਂ ਸੀਨੀਅਰ journalist ਹੋ ਸਮਰਾਲੇ ਦੇ, ਬੜਾ ਲੰਬਾ ਅਰਸਾ ਪੱਤਰਕਾਰਤਾ ਦੇ ਵਿੱਚ, ਅਸੀਂ ਵੀ ਸਾਨੂੰ ਵੀ ਬੜਾ ਲੰਬਾ ਅਰਸਾ ਹੋ ਗਿਆ। ਪੱਤਰਕਾਰ ਅਗਰ ਕਿਸੇ ਜਥੇਬੰਦੀ ਦੀ, ਕਿਸੇ ਸਮਾਜਿਕ ਦਾ, ਕਿਸੇ ਦਾ ਸਮਾਜ ਵਿੱਚ ਧਰਨਾ ਲੱਗਿਆ ਹੁੰਦਾ ਕਿਸੇ ਨੂੰ ਲੈ ਕੇ, ਉਹ ਅਗਰ ਬਾਈਟ ਕਰਨ ਜਾਵੇ, ਪੁਲਿਸ ਇਸ ਤਰ੍ਹਾਂ ਦੇ ਨਾਲ ਉਲਟਾ ਪੱਤਰਕਾਰ ਤੇ ਪਰਚਾ ਦਰਜ ਕਰ ਦੇਵੇ, ਇਹਨੂੰ ਕਿਵੇਂ ਦੇਖਦੇ ਹੋ? ਪ੍ਰੈਸ ਦੀ ਆਜ਼ਾਦੀ ਤੇ ਹਮਲਾ ਨਹੀਂ?
ਬਿਲਕੁਲ ਪ੍ਰੈਸ ਦੀ ਆਜ਼ਾਦੀ ਇਹ ਦਬਾਉਣ ਦੀ ਕੋਸ਼ਿਸ਼ ਹੈ। ਪ੍ਰੈਸ ਦੀ ਆਜ਼ਾਦੀ ਦੇ ਖਤਰਾ ਨਹੀਂ, ਇਹ ਲੋਕਾਂ ਦੀ ਵਾਸਤੇ ਵੀ ਅੱਜ ਤੋਂ ਬਾਅਦ ਖਤਰਾ ਪੈਦਾ ਹੋ ਗਿਆ। ਇਸ ਤੋਂ ਬਾਅਦ ਲੋਕਾਂ ਦੀ ਵਾਸਤੇ ਵੀ ਖਤਰਾ ਹੋ ਗਿਆ। ਪੁਲਿਸ ਜੇ ਚਾਹੁੰਦੀ ਇਸ ਮਸਲੇ ਨੂੰ ਹੋਰ ਚੰਗੀ ਤਰ੍ਹਾਂ ਸੁਲਝਾ ਸਕਦੀ ਸੀ। ਜਦੋਂ ਸਵੇਰੇ ਸਾਨੂੰ ਵਿਸ਼ਵਾਸ ਮਿਲ ਗਿਆ ਕਿ ਇਹਦੀ ਪੜਤਾਲ ਕਰਾਵਾਂਗੇ, ਸ਼ਾਮ ਨੂੰ ਉਹਦੀ ਧਾਰਾ ਵਧਾ ਦਿੱਤੀ। ਉਹ ਧਾਰਾ ਜਿਹਦੇ ਨਾਲ ਲੜਾਈ ਹੋਈ ਹੈ, ਨਾ ਕੁਝ ਹੋਰ ਹੋਇਆ, ਉਹ ਵਧਾ ਦਿੱਤੀ ਗਈ। ਸਾਨੂੰ ਇਸ ਕਰਕੇ ਸਾਡੀ ਮੰਗ ਹੈ ਕਿ ਇਹਨਾਂ ਪੱਤਰਕਾਰਾਂ ਦੇ ਖਿਲਾਫ ਇਹ ਕਾਰਵਾਈ ਵਾਪਸ ਲਈ ਜਾਵੇ।
ਅੱਛਾ, ਜਿਹੜੀ ਧਾਰਾ ਤਿੰਨ ਸੌ ਸੱਤ ਦੀ ਲਾਈ ਹੈ, ਟੈਕਨੀਕਲੀ ਉਹ ਤਿੰਨ ਸੌ ਸੱਤ ਦੀ ਧਾਰਾ ਲਾ ਕੇ ਪੁਲਿਸ ਨੇ ਆਪਣੇ ਆਪ ਦੇ ਉੱਤੇ ਸਵਾਲ ਨਹੀਂ ਖੜੇ ਕਰਤੇ?
ਤਿੰਨ ਸੌ ਸੱਤ ਜਿਹੜੀ ਲਾਈ ਆ, ਉਹ ਅੱਜ ਨਵੇਂ ਕਾਨੂੰਨ 'ਚ ਤਾਂ ਸ਼ਾਇਦ ਇੱਕ ਸੌ ਨੌਂ ਬਣ ਗਈ ਹੈ। ਉਹਦੇ ਵਿੱਚ ਤਾਂ ਇਹ ਗੱਲ ਸਾਨੂੰ ਜੁੱਚਦੀ, ਕੋਈ ਲੜਾਈ ਹੋਈ ਨਹੀਂ। ਦੋ ਦਿਨ ਤੋਂ ਆਪਣੇ ਘਰ ਹੈ ਪੱਤਰਕਾਰ, ਆਪਣੇ ਘਰ ਨੇ, ਕਿਤੇ ਕਦੇ ਇਕੱਠੇ ਵੀ ਨਹੀਂ ਬੈਠੇ। ਇਹ ਸਾਨੂੰ ਵੀ ਸਮਝ ਨਹੀਂ ਆਉਂਦੀ ਹੈਗੀ ਵੀ ਐਡੀ ਵੱਡੀ ਧਾਰਾ ਕਿਉਂ ਲਾਈ ਗਈ। ਇਹ ਸਾਡੇ ਸਾਰੀ ਪ੍ਰੈਸ ਦੇ ਸਮਝ ਤੋਂ ਬਾਹਰ ਹੈ, ਸਾਰੀਆਂ ਜਥੇਬੰਦੀਆਂ ਦੀ ਸਮਝ ਤੋਂ ਬਾਹਰ ਹੈ। ਇਨਸਾਫ ਪਸੰਦ ਜਮਾਤੀ ਜਿੰਨੀ ਸਮਾਜ ਸੇਵੀ ਜਥੇਬੰਦੀਆਂ ਨੇ ਜਿਹੜੀਆਂ, ਔਰ ਸਭ ਤੋਂ ਇਸ ਵੱਡਾ ਥੰਮ ਜਿਹੜਾ ਸਭ ਤੋਂ ਵੀ ਅਸੀਂ ਵੱਡਾ ਗਿਣਦੇ ਆ।
ਅੱਛਾ, ਕਿੰਨੀ ਦੇਰ ਇੱਥੇ ਧਰਨਾ ਅੱਜ ਪੱਤਰਕਾਰ ਭਾਈਚਾਰਾ ਦੇਵੇਗਾ, ਫਿਰ ਆਉਣ ਵਾਲੀ ਰਣਨੀਤੀ ਕੀ ਹੋਏਗੀ?
ਅਗਲੀ ਰਣਨੀਤੀ ਤੋਂ ਬਾਅਦ ਉਲੀਕਾਂਗੇ, ਜਿੱਦਾਂ ਸਾਡੇ ਜਿੰਨੇ ਵਿਚਾਰੇ ਆਵਾਜ਼ ਬਣ ਕੇ ਆਏ ਅੱਜ, ਉਹਨਾਂ ਦੀ ਰਾਏ ਦੇ ਨਾਲ। ਹਜੇ ਜਿੰਨਾ ਚਿਰ ਬੁਲਾਰੇ ਖਾਸੇ ਨੇ, ਸਭ ਦੇ ਅਸੀਂ ਦਿਲ ਦੇ ਜਜ਼ਬਾਤ ਸੁਣਨੇ, ਉਹਨਾਂ ਦੇ ਵਿਚਾਰ ਸੁਣਨੇ, ਉਹ ਤੋਂ ਬਾਅਦ ਫੈਸਲਾ ਲਵਾਂਗੇ।
ਸੋ ਇਹ ਜਿੰਨਾ ਪੱਤਰਕਾਰ ਭਾਈਚਾਰਾ, ਚਾਹੇ ਵਕੀਲ ਭਾਈਚਾਰਾ, ਕਿਸਾਨ ਜਥੇਬੰਦੀਆਂ ਆਗੂ ਨੇ, ਸਾਰੇ ਸਮਾਜ ਦੇ ਵਰਗ ਦੇ ਜਿਹੜੇ ਲੋਕ ਹੈ ਇੱਥੇ samrala ਦੇ SDM ਦਫ਼ਤਰ ਦੇ ਅੰਦਰ ਇਹ ਧਰਨੇ ਤੇ ਬੈਠੇ ਨੇ। ਦੁਬਾਰਾ ਫਿਰ ਮੈਂ ਹਾਜ਼ਰ ਹੋਵਾਂਗਾ ਇਸੇ ਖਬਰ ਦੇ ਨਾਲ। ਮੇਰੇ ਕੈਮਰਾਮੈਨ ਰਾਜਵਿੰਦਰ ਟੋਨੀ ਨੂੰ ਮੈਨੂੰ ਇਜਾਜ਼ਤ ਦਿਓ, ਧੰਨਵਾਦ।